ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਉਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਕੇ ਸੰਗ ਸੁਣੋ ਹਰਿ ਨਾਉ, ਸਾਧ ਸੰਗ ਹਰਿ ਕੇ ਗੁਣ ਗਾਓ। ਸਾਧ ਕੇ ਸੰਗ ਨ ਮਨ ਤੇ ਵਿਸਰੈ, ਸਾਧ ਸੰਗ ਸਰ ਪਰ ਨਿਸਤਰੈ। ਸਾਧ ਕੇ ਸੰਗ ਲੱਗੈ ਪ੍ਰਭ ਮੀਠਾ, ਸਾਧੂ ਕੈ ਸੰਗ ਘਟ ਘਟ ਡੀਠਾ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗ ਗਤ ਭਈ ਹਮਾਰੀ। ਸਾਧ ਕੇ ਸੰਗ ਮਿਟੈ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਸਾਧ ਕੇ ਸੰਗ ਮਿਟੈ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਆਪ ਜੀ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਆਓ ਹੁਣ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜੀਏ। ਅੱਜ ਦੇ ਸ਼ਬਦ ਦੀ ਵਿਚਾਰ ਜੋ ਸੱਤਵੀਂ ਅਸ਼ਟਪਦੀ ਦਾ ਆਪ ਜੀ ਨੇ ਸੱਤਵਾਂ ਪਦਾ ਸਰਵਣ ਕੀਤਾ ਹੈ। ਇਹ ਸੱਤਵੇਂ ਪਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਆ, ਆਰੰਭ ਕਰੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਾਧ ਕੈ ਸੰਗ ਸੁਣੋ ਹਰਿ ਨਾਉ। ਇਉਂ ਪਾਤਸ਼ਾਹ ਜੀ ਉਪਦੇਸ਼ ਕਰਦੇ ਕਰਦੇ ਅਖੀਰਲੇ ਪਦਿਆਂ ਵਿੱਚ ਜਾ ਕੇ ਬਖਸ਼ਿਸ਼ ਕਰਦੇ ਆ ਕਿ ਸਿੱਖੋ, ਸਾਧੂਆਂ ਦੀ ਸੰਗਤ ਕਰਿਆ ਕਰੋ, ਹਰੀ ਵਾਹਿਗੁਰੂ ਦਾ ਨਾਮ ਸੁਣਿਆ ਕਰੋ, ਜਪਿਆ ਕਰੋ। ਸਾਧ ਸੰਗ ਹਰ ਕੇ ਗੁਣ ਗਾਓ, ਉਹਨਾਂ ਤੋਂ ਸੁਣਿਆ ਕਰੋ ਤੇ ਆਪਣੀ ਰਸਨਾ ਨਾਲ ਵੀ ਉਹਦੇ ਗੁਣਾਂ ਨੂੰ ਗਾਉਣਾ ਕਰੋ। ਕਿਉਂਕਿ ਮਾਨਸ ਜਨਮ ਕਾ ਇਹੀ ਲਾਹੋ, ਭਜੋ ਗੋਬਿੰਦ ਭੂਲ ਮਤ ਜਾਹੋ। ਮਨੁੱਖ ਜਾਮੇ ਦਾ ਇਹੀ ਲਾਹਾ ਹੈ, ਵੇਖਿਓ ਕਿਤੇ ਭੁੱਲ ਨਾ ਜਾਇਓ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਸਿਮਰਨ ਕਰਨਾ, ਨਾਮ ਸੁਣਨਾ ਤੇ ਨਾਮ ਦੇ ਬਾਰੇ ਜਾਣਨਾ ਤੇ ਨਾਮ ਜਪਣਾ, ਇਹ ਮਨੁੱਖਾ ਜੀਵਨ ਦਾ ਜ਼ਰੂਰੀ ਕਾਰਜ ਹੈ। ਸਾਧ ਕੇ ਸੰਗ ਨ ਮਨ ਤੇ ਵਿਸਰੈ। ਸਿੱਖੋ, ਸਾਧੂਆਂ ਦੀ ਸੰਗਤ ਦਾ ਇਹ ਫਲ ਹੈ ਕਿ ਪਰਮੇਸ਼ਰ ਤੁਹਾਡੇ ਅੰਤਸ਼ਕਰਨ ਵਿੱਚ ਬੈਠ ਜਾਂਦਾ ਹੈ, ਰੋਮ ਰੋਮ ਵਿੱਚ ਵਸ ਜਾਂਦਾ ਹੈ। ਫਿਰ ਐਸਾ ਸਮਾਂ ਨਹੀਂ ਆਵੇਗਾ ਕਿ ਤੁਹਾਨੂੰ ਰੱਬ ਭੁੱਲ ਜਾਵੇ। ਭਾਵ ਕਬੀਰ ਸਾਹਿਬ ਜੀ ਕਹਿੰਦੇ, ਪਹਿਲਾਂ ਤਾਂ ਮੈਂ ਜਪਦਾ ਸੀ, ਹੁਣ ਉਹ ਮੈਨੂੰ ਜਪਦਾ। ਜਿਵੇਂ ਕਬੀਰ ਸਾਹਿਬ ਸ਼ਲੋਕਾਂ ਦੀ ਆਰੰਭਤਾ ਕਰਦੇ ਪਹਿਲਾ ਸ਼ਲੋਕ ਲਿਖਦੇ ਨੇ, ਕਬੀਰਾ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾਕੋ ਸੁਖ ਬਿਸ਼ਰਾਮ। ਤੇ ਫਿਰ ਜਦੋਂ ਅਵਸਥਾ ਪੱਕ ਜਾਂਦੀ ਆ ਸਿੱਖ ਦੀ, ਫਿਰ ਅਗਲਾ ਸ਼ਬਦ ਲਿਖਦੇ ਆ ਅਵਸਥਾ ਦਾ, ਮਾਲਾ ਫੇਰੂ ਨਾ ਹਰ ਭਜੂੰ, ਮੁਖ ਤੇ ਕਹੂੰ ਨਾ ਰਾਮ, ਮੇਰਾ ਰਾਮ ਮੁਝ ਕੋ ਭਜੈ ਤਾਂ ਪਾਉ ਵਿਸ਼ਰਾਮ। ਹੁਣ ਮੇਰਾ ਰਾਮ ਮੈਨੂੰ ਭਜਦਾ ਹੈ, ਭਾਵ ਮੇਰੇ ਅੰਦਰ ਆਪੇ ਹੀ ਰਾਮ ਰਾਮ ਚੱਲ ਰਿਹਾ ਹੈ ਤੇ ਮੈਂ ਸ਼ਾਂਤੀ ਵਿੱਚ ਹਾਂ, ਸੁੱਖ ਵਿੱਚ ਹਾਂ। ਤਾਂ ਇੱਕ ਹੋਰ ਬਚਨ ਹੈ, ਸੁਣ ਸਖੀ ਬੂਝੋ ਨਹੀਂ। ਮੈਂ ਸਖੀ ਸਮਝ ਨਹੀਂ ਰਹੀ, ਮੇਰੇ ਅੰਦਰ ਉਹ ਵਸਦਾ ਕਿ ਮੈਂ ਵਸਦੀ ਹਾਂ। ਜੀਉ ਵਸੈ ਕੇ ਪੀਓ, ਜੀਉ ਪੀਓ ਬੂਝੋ ਨਹੀਂ, ਘਟ ਮੈਂ ਜੀਉ ਕੇ ਪੀਓ। ਹੁਣ ਇਹਦੇ ਵਿੱਚ ਪਤਾ ਨਹੀਂ ਉਹ ਬੋਲਦਾ ਕਿ ਮੈਂ ਬੋਲਦੀ ਹਾਂ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਉਹ ਮੇਰੇ ਵਿੱਚ ਆ ਕੇ ਵਸ ਗਿਆ ਹੈ। ਹੁਣ ਭੁਲਾਉਣ ਦੀ ਤਾਂ ਭੁੱਲਣ ਦੀ ਗੱਲ ਹੀ ਨਹੀਂ ਬਾਕੀ। ਸਾਧ ਕੇ ਸੰਗ ਨ ਮਨ ਤੇ ਵਿਸਰੈ, ਸਾਧ ਸੰਗ ਸਰ ਪਰ ਨਿਸਤਰੈ। ਸਰ ਪਰ ਹੁੰਦਾ ਹੈ ਪੂਰੇ ਲੋਹੇ ਤੇ ਲਕੀਰ ਮੁਤਾਬਕ ਮੈਂ ਪੂਰਾ ਨਿਸ਼ਚੇ ਨਾਲ ਕਹਿੰਦਾ ਹਾਂ, ਤਸੱਲੀ ਨਾਲ ਕਹਿੰਦਾ ਹਾਂ। ਸਰ ਕਹਿੰਦੇ ਆ ਲੋਹੇ ਨੂੰ, ਪਰ ਕਹਿੰਦੇ ਆ ਉੱਤੇ ਲਕੀਰ। ਇਹ ਲੋਹੇ ਤੇ ਲਕੀਰ ਹੈ ਸਿੱਖੋ ਕਿ ਸਾਧੂਆਂ ਦੀ ਸੰਗਤ ਕਰਨ ਵਾਲੇ ਜ਼ਰੂਰ ਪਾਰ ਹੋ ਜਾਣਗੇ, ਤਰ ਜਾਣਗੇ। ਸਾਧ ਕੇ ਸੰਗ ਲੱਗੈ ਪ੍ਰਭ ਮੀਠਾ। ਜਿਸ ਪਰਮੇਸ਼ਰ ਦਾ ਨਾਮ ਜਪਣ ਨੂੰ ਜੀ ਨਹੀਂ ਕਰਦਾ ਬੰਦੇ ਦਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਜੇ ਰਸਨਾ ਨੂੰ ਕਹੀਏ ਨਾਮ ਜਪ ਲੈ, ਪਾਠ ਕਰ ਲੈ, ਤੇ ਥੱਕ ਜਾਂਦੀ ਹੈ। ਇਹਦਾ ਬੋਲਣ ਨੂੰ ਜੀ ਨਹੀਂ ਕਰਦਾ। ਚੁਗਲੀ, ਨਿੰਦਿਆ, ਸਾੜਾ, ਭਾਵੇਂ ਜਿੰਨੀਆਂ ਮਰਜ਼ੀ ਗੱਲਾਂ ਕਰਵਾ ਲਓ ਇਹਦੇ ਕੋਲੋਂ। ਫਿਰ ਇਹ ਕਿਵੇਂ ਨਾਮ ਜਪੇਗੀ? ਸਾਧੂਆਂ ਦੀ ਸੰਗਤ ਵਿੱਚ ਜਾ ਕੇ। ਜਿਵੇਂ ਜਿਵੇਂ ਸਾਧੂਆਂ ਦੀ ਸੰਗਤ ਹੁੰਦੀ ਜਾਵੇਗੀ, ਸਾਨੂੰ ਪਰਮੇਸ਼ਰ ਦਾ ਨਾਮ ਸਵਾਦ ਲੱਗਣ ਜਾਵੇਗਾ। ਜਿਸ ਤਰ੍ਹਾਂ ਕੋਈ ਸਵਾਦਲੀ ਵਸਤੂ ਨੂੰ ਬਾਰ-ਬਾਰ ਖਾਣ ਨੂੰ ਜੀ ਕਰਦਾ, ਇਸ ਤਰ੍ਹਾਂ ਨਾਮ ਜਪਣ ਨੂੰ ਵੀ ਫਿਰ ਜੀ ਕਰੇਗਾ। ਸਾਧ ਕੇ ਸੰਗ ਲੱਗੈ ਪ੍ਰਭ ਮੀਠਾ। ਸਾਧੂਆਂ ਦੀ ਸੰਗਤ ਵਿੱਚ ਜਾ ਕੇ ਪਰਮੇਸ਼ਰ ਦਾ ਨਾਮ ਚੰਗਾ ਲੱਗਣ ਲੱਗ ਜਾਂਦਾ ਹੈ, ਫਿਰ ਆਤਮਾ ਆਪੇ ਹੀ ਜਪਦੀ ਆ, ਕਿਉਂਕਿ ਉੱਥੋਂ ਦਾ ਔਰਾ, ਉਹਨਾਂ ਦੀ ਆਪਣੀ ਨਾਮ ਜਪਣ ਦੀ ਪਾਵਰ ਫੈਲੀ ਹੁੰਦੀ ਆ। ਜਿਵੇਂ ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਹਾਂ ਆਪਾਂ, ਗੁਰੂ ਪਿਆਰੋ, ਕਿੰਨੀ ਭੀੜ ਹੁੰਦੀ ਆ, ਲਗਭਗ ਮੱਥਾ ਟੇਕਣ ਵਾਸਤੇ 2-2.5 ਘੰਟੇ ਲਾਈਨ ਵਿੱਚ ਲੱਗਣਾ ਪੈਂਦਾ ਹੈ। ਪਰ ਉਸ ਲਾਈਨ ਵਿੱਚ ਲੱਗਿਆਂ ਸਾਡੇ ਮਨ ਵਿੱਚ ਕੋਈ ਕਾਹਲੀ ਪੈਦਾ ਨਹੀਂ ਹੁੰਦੀ। ਕਾਰਨ ਕਿ ਉੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਗੁਰਬਾਣੀ ਦੀ ਜਿਹੜੀ ਹੈ ਸ਼ਕਤੀ ਫੈਲੀ ਹੋਈ ਹੈ, ਕਿਰਨਾਂ ਫੈਲੀਆਂ ਹੋਈਆਂ, ਔਰਾ ਫੈਲਿਆ ਹੋਇਆ, ਸਾਡਾ ਮਨ ਉਸ ਔਰੇ ਦੇ ਵਿੱਚ ਵੜ ਕੇ ਸੁੱਖ ਮਹਿਸੂਸ ਕਰਦਾ ਹੈ, ਫੀਲ ਕਰਦਾ ਹੈ ਔਰ ਆਰਾਮ ਨਾਲ ਉਹਦੇ ਵਿੱਚ ਖੜਾ ਰਹਿੰਦਾ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ। ਇਹ ਅੱਗੇ ਜਾ ਕੇ ਸੁਖਮਨੀਸਾਹਿਬ ਦੇ ਵਿੱਚ ਹੀ ਲਿਖਿਆ ਹੈ ਗੁਰੂ ਪਿਆਰਿਓ। ਇਸ ਕਰਕੇ ਸਾਧ ਕੈ ਸੰਗ ਲੱਗੈ ਪ੍ਰਭ ਮੀਠਾ, ਸਾਧੂ ਕੈ ਸੰਗ ਘਟ ਘਟ ਡੀਠਾ। ਸਾਧੂਆਂ ਦੀ ਸੰਗਤ ਕਰਿਆਂ ਹੀ ਪਰਮੇਸ਼ਰ ਦੇ ਨਾਮ ਦਾ ਰਸ ਆਉਂਦਾ ਹੈ, ਸਵਾਦ ਆਉਂਦਾ ਹੈ। ਸਾਧੂਆਂ ਦੀ ਸੰਗਤ ਵਿੱਚ ਜਾ ਕੇ ਹੀ ਪਤਾ ਲੱਗਦਾ ਹੈ ਕਿ ਉਹ ਤਾਂ ਸਾਰਿਆਂ ਵਿੱਚ ਵਸਦਾ, ਮੈਂ ਉਹਨੂੰ ਕਿੱਥੋਂ ਲੱਭਦਾ ਹਾਂ। ਉਹ ਮੇਰੇ ਵਿੱਚ ਵੀ ਵਸਦਾ, ਪਹਿਲਾਂ ਆਪਦੇ 'ਚ ਵੇਖੋ, ਫਿਰ ਸਾਰਿਆਂ 'ਚ ਦਿਸੂਗਾ। ਚਾਹੇ ਸਾਰਿਆਂ ਵਿੱਚੋਂ ਵੇਖਣਾ ਸ਼ੁਰੂ ਕਰ ਦਿਓ, ਫਿਰ ਤੁਹਾਨੂੰ ਖੁਦ ਵਿੱਚੋਂ ਵੀ ਦਿਖਾਈ ਦੇਵੇਗਾ। ਸਾਧੂ ਕੈ ਸੰਗ ਘਟ ਘਟ ਡੀਠਾ, ਉਹ ਪਰਮੇਸ਼ਰ ਸਾਧੂਆਂ ਦੀ ਸੰਗਤ ਕਰਕੇ ਸਾਰਿਆਂ ਵਿੱਚ ਦਿਖਾਈ ਦੇਣ ਲੱਗ ਜਾਂਦਾ ਹੈ। ਸਾਧ ਸੰਗ ਭਏ ਆਗਿਆਕਾਰੀ। ਸਾਧੂਆਂ ਦੀ ਸੰਗਤ ਕਰਕੇ ਸਾਡਾ ਮਨ ਆਗਿਆਕਾਰੀ ਹੋ ਜਾਂਦਾ ਹੈ। ਤੇ ਜਿਹੜੇ ਇੰਦਰੇ ਸਾਡੇ ਗੁਰੂ ਪਿਆਰਿਓ ਸਾਥੋਂ ਆਕੀ ਹੋਏ ਫਿਰਦੇ ਸਨ, ਅੱਖਾਂ ਕਹਿੰਦੀਆਂ ਮੈਂ ਫਿਲਮ ਦੇਖਣੀ ਹੈ, ਮੈਂ ਕੋਈ ਰਸ ਦੇਖਣਾ ਹੈ, ਕੰਨ ਕਹਿੰਦੇ ਮੈਂ ਰਸ ਖਾਣਾ, ਮੈਨੂੰ ਕੋਈ ਨਿੰਦਿਆ ਚੁਗਲੀ ਸੁਣੀ ਹੈ ਖੜ ਕੇ, ਪੈਰ ਪੁੱਠੇ ਪਾਸੇ ਜਾਂਦੇ ਸੀ, ਹੱਥ ਪੁੱਠੇ ਕੰਮ ਕਰਦੇ ਸੀ। ਹੁਣ ਕੀ ਹੋਇਆ? ਸਾਧੂਆਂ ਦੀ ਸੰਗਤ ਕਰਕੇ ਇਹ ਪੰਜੇ ਕਰਮ ਇੰਦਰੇ, ਪੰਜੇ ਗਿਆਨ ਇੰਦਰੇ, ਸਾਡਾ ਮਨ ਆਗਿਆਕਾਰੀ ਹੋ ਗਿਆ, ਹੁਕਮ ਮੰਨਣ ਲੱਗ ਪਿਆ। ਹੁਣ ਸਾਧੂਆਂ ਦਾ ਹੁਕਮ ਮੰਨਦਾ ਹੋਇਆ ਪਰਮੇਸ਼ਰ ਦੇ ਨਾਮ ਨਾਲ ਜੁੜਦਾ ਹੈ, ਜਿਹੜਾ ਕਿ ਜਦੋਂ ਨਹੀਂ ਉੱਥੇ ਗਏ ਸੀ, ਇਹ ਲੱਗਦਾ ਹੀ ਨਹੀਂ ਸੀ। ਇਹ ਸਾਧੂਆਂ ਦੀ ਸੰਗਤ ਦਾ ਫਲ ਹੈ ਕਿ ਸਾਡਾ ਜੀਵ ਆਤਮਾ ਆਗਿਆਕਾਰੀ ਹੋ ਜਾਂਦਾ। ਤੁਮ ਤੇ ਭਏ ਸੋ ਆਗਿਆਕਾਰੀ, ਤੁਮਰੀ ਗਤ ਮੈਂ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਇਹ ਸਾਡਾ ਮਨ ਜਦੋਂ ਆਗਿਆਕਾਰੀ ਹੋ ਗਿਆ, ਫਿਰ ਉਹ ਤੋਂ ਬਲਿਹਾਰੇ ਜਾਂਦਾ ਹੈ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗਤ ਭਈ ਹਮਾਰੀ। ਸਾਧ ਕੇ ਸੰਗ ਮਿਟੈ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਇਉਂ ਸਾਧੂਆਂ ਦੀ ਸੰਗਤ ਦਾ ਫਲ ਜੀਵ ਨੂੰ ਪ੍ਰਾਪਤ ਹੁੰਦਾ ਹੈ ਕਿ ਸਾਰੇ ਰੋਗਾਂ ਦਾ ਖਾਤਮਾ ਵੀ ਸਾਧੂਆਂ ਦੀ ਸੰਗਤ ਵਿੱਚੋਂ ਹੋ ਜਾਂਦਾ। ਪਰ ਸ਼ਰਤ ਹੈ ਕੋਈ ਸਾਧੂਆਂ ਦੇ ਮੁਤਾਬਕ ਚੱਲ ਪਵੇ। ਇੱਕ ਸਮੇਂ ਦੀ ਗੱਲ ਹੈ, ਮਹਾਂਪੁਰਸ਼ ਹੋਏ ਭੁੱਚੋ ਵਾਲੇ ਸੰਤ ਮਹਾ ਹਰਨਾਮ ਸਿੰਘ ਜੀ ਔਰ ਸੰਤ ਬਾਬਾ ਨੰਦ ਸਿੰਘ ਜੀ। ਗੁਰੂ ਪਿਆਰਿਓ ਦੱਸਦੇ ਆ, ਇੱਕ ਵਾਰੀ ਮਹਾ ਹਰਨਾਮ ਸਿੰਘ ਜੀ ਕੋਲ ਬਾਬਾ ਨੰਦ ਸਿੰਘ ਜੀ ਆ ਰਹੇ ਸੀ ਆਪਣੀ ਗੱਡੀ ਤੇ, ਜੀਪ ਤੇ। ਤੇ ਉਦੋਂ ਜੀਪ ਗੁਰੂ ਪਿਆਰਿਓ ਨਹਿਰ ਦੇ ਕਿਨਾਰੇ ਕਿਨਾਰੇ ਪਟੜੀ ਤੇ ਆ ਰਹੇ ਸੀ ਤੇ ਨਹਿਰ ਦੇ ਉੱਤੇ ਕਹਿੰਦੇ ਇੱਕ ਬੇਲਦਾਰ ਫਿਰਦਾ ਸੀਗਾ। ਉਹ ਬੇਲਦਾਰ ਦਾ ਕੰਮ ਸੀਗਾ ਦਰਖਤਾਂ ਦੀ ਨਿਗਾਹ ਰੱਖਣੀ, ਕੋਈ ਪੱਟ ਕੇ ਨਾ ਲੈ ਜੇ। ਤੇ ਉਸ ਨੇ ਕੀ ਕੀਤਾ, ਮਹਾਂਪੁਰਸ਼ਾਂ ਨੂੰ ਰੋਕ ਲਿਆ, ਕਹਿਣ ਲੱਗੇ ਗੱਡੀ ਇੱਧਰ ਦੀ ਨਹੀਂ ਲਿਜਾ ਸਕਦੇ, ਤੁਸੀਂ ਰਸਤੇ ਵਿੱਚ ਦੀ ਜਾਓ। ਮਹਾਂਪੁਰਸ਼ਾਂ ਦੇ ਡਰਾਈਵਰ ਨੇ ਬੜੀ ਬੇਨਤੀ ਕੀਤੀ ਕਿ ਅਸੀਂ ਲੇਟ ਹੋ ਜਾਂਗੇ, ਅਸੀਂ ਭੁੱਚੋ ਜਾਣਾ ਮਹਾਂਪੁਰਸ਼ਾਂ ਦੇ ਕੋਲ। ਕਹਿੰਦਾ ਨਹੀਂ ਨਹੀਂ, ਮੈਂ ਤੁਹਾਨੂੰ ਇੱਧਰ ਦੀ ਤੀਹੋ ਕਾਲ ਜਾਣ ਹੀ ਨਹੀਂ ਦੇਣਾ। ਕਈ ਵਾਰੀ ਉਸ ਨੂੰ ਬੇਨਤੀ ਕੀਤੀ ਪਰ ਉਹ ਨਾ ਮੰਨਿਆ। ਤੇ ਅਖੀਰ ਗੁਰੂ ਪਿਆਰਿਓ ਮਹਾਂਪੁਰਸ਼ਾਂ ਨੇ ਕਿਹਾ ਵੀ ਗੱਡੀ ਵਾਪਸ ਕਰ ਲੈ, ਮੋੜ ਲੈ, ਉਹ ਦੂਜੀ ਸਾਈਡ ਤੋਂ ਆ ਜਾਂਦੇ ਆ। ਦੂਜੀ ਸਾਈਡ ਤੋਂ ਆਉਣ ਕਰਕੇ ਕਾਫੀ ਸਮਾਂ ਲੱਗ ਗਿਆ। ਇੱਧਰ ਜਾਨੀ ਜਾਨ ਸੰਤ ਮਹਾ ਹਰਨਾਮ ਸਿੰਘ ਜੀ ਨੇ ਉਡੀਕਿਆ। ਜਦ ਪਹੁੰਚੇ ਤੇ ਪੁੱਛਿਆ, ਨੰਦ ਸਿਆਂ ਲੇਟ ਹੋ ਗਏ, ਕੀ ਗੱਲ? ਬਾਬਾ ਨੰਦ ਸਿੰਘ ਜੀ ਨੇ ਤਾਂ ਕੁਛ ਨਾ ਕਿਹਾ, ਪਰ ਡਰਾਈਵਰ ਨੇ ਦੱਸਿਆ ਕਿ ਮਹਾਰਾਜ ਅਸੀਂ ਪਟੜੀ ਪਟੜੀ ਜਲਦੀ ਆ ਜਾਂਦੇ, ਪਰ ਪਟੜੀ ਤੇ ਇੱਕ ਬੇਲਦਾਰ ਫਿਰਦਾ ਸੀਗਾ, ਸਰਕਾਰੀ ਮੁਲਾਜ਼ਮ, ਉਸ ਨੇ ਸਾਡੀ ਗੱਡੀ ਪਟੜੀ ਤੋਂ ਲਹਾ ਦਿੱਤੀ ਤੇ ਸਾਨੂੰ ਫਿਰ ਦੂਜੇ ਪਾਸੇ ਆਉਣਾ ਪਿਆ, ਇਸ ਕਰਕੇ ਲੇਟ ਹੋ ਗਏ। ਇੰਨਾ ਕੁ ਬਚਨ ਹੋਇਆ ਗੁਰੂ ਪਿਆਰਿਓ। ਚਲੋ ਸਾਧੂਆਂ ਦੀ ਅੰਦਰ ਦੀਆਂ ਗੱਲਾਂ ਸਾਧੂ ਜਾਣਦੇ ਆ। ਦੂਜੇ ਪਾਸੇ ਕੀ ਹੋਇਆ, ਉਹ ਬੇਲਦਾਰ ਬਿਮਾਰ ਪੈ ਗਿਆ ਔਰ ਬਿਮਾਰ ਪਏ ਨੂੰ ਐਸਾ ਰੋਗ ਭਿਆਨਕ ਲੱਗਿਆ ਕਿ ਉਸ ਦਾ ਕੋਈ ਇਲਾਜ ਨਾ ਹੋਵੇ। ਇਹਨੂੰ ਕਹਿੰਦੇ ਆ ਕਰਮ ਰੋਗ। ਸਾਧੂਆਂ ਦੀ ਹਾਅ ਲੱਗ ਗਈ ਉਸ ਨੂੰ। ਸਾਧੂ ਜਾਣ ਕੇ ਅੰਦਰੋਂ ਕੁਝ ਨਹੀਂ ਕਹਿੰਦੇ, ਪਰ ਆਤਮਾ ਚੋਂ ਨਿਕਲ ਜਾਂਦੀ ਆ। ਹਰੀ ਜਾਣਦਾ, ਪਰਮੇਸ਼ਰ ਸਭ ਜਾਣਦਾ ਹੈ।
ਜਿਸ ਵੇਲੇ ਗੁਰੂ ਪਿਆਰਿਓ ਉਹ ਬਿਮਾਰ ਪੈ ਗਿਆ, ਬੜਾ ਇਲਾਜ ਕਰਾਇਆ, ਜਿੰਨੀ ਉਸਨੇ ਕਮਾਈ ਕੀਤੀ ਸਾਰੀ ਉਸ ਤੇ ਲੱਗ ਗਈ। ਮੰਜੇ 'ਚ ਪਿਆ ਹੈ, ਸਰੀਰ ਸੁੰਗੜ ਗਿਆ, ਖੜਾ ਨਹੀਂ ਹੋਇਆ ਜਾਂਦਾ, ਜਾਮ ਹੋ ਗਿਆ ਸਾਰਾ ਸਰੀਰ। ਗੁਰੂ ਪਿਆਰਿਓ, ਹੁਣ ਘਰ ਦੇ ਤੇ ਹੋਰ ਲੋਕ ਵੀ ਕਹਿਣ ਲੱਗੇ, ਤੈਥੋਂ ਕੋਈ ਗਲਤੀ ਹੋਈ ਆ, ਕੋਈ ਮਹਾਂਪੁਰਸ਼ਾਂ ਤੋਂ ਮਾਫੀ ਮੰਗ ਲਈਏ, ਕਿਸੇ ਪਾਸੇ ਜਾ ਕੇ ਕਿਸੇ ਸਾਧੂ ਕੋਲੇ ਚੱਲ ਵੜੀਏ। ਡਾਕਟਰ ਵੀ ਕਹਿਣ ਲੱਗੇ ਵੀ ਆਪਣੇ ਗੁਰੂਆਂ ਪੀਰਾਂ ਦੀ ਅਰਾਧਨਾ ਕਰੋ ਭਾਈ, ਮੇਰੀ ਦਵਾਈ ਨਹੀਂ ਲੱਗਦੀ ਗੀ। ਪੁੱਛਿਆ ਤੇ ਉਹ ਕਹਿਣ ਲੱਗਿਆ ਵੀ ਇੱਕ ਦਿਨ ਬਾਬਾ ਨੰਦ ਸਿੰਘ ਦੀ ਜੀਪ ਗੱਡੀ ਤੋਂ ਜਾ ਰਹੀ ਸੀ ਪਟੜੀ ਤੋਂ, ਮੈਂ ਵਾਪਸ ਕਰਵਾ ਦਿੱਤੀ ਸੀ। ਉਸ ਦਿਨ ਤੋਂ ਬਾਅਦ ਲੱਗਦਾ ਮੈਂ ਬਿਮਾਰ ਪਿਆ। ਤੇ ਪਰਿਵਾਰ ਦੇ ਮੈਂਬਰ ਕਹਿੰਦੇ, ਚਲੋ ਫਿਰ ਬਾਬਾ ਨੰਦ ਸਿੰਘ ਜੀ ਦੇ ਗੁਰੂ ਮਹਾ ਹਰਨਾਮ ਸਿੰਘ ਜੀ ਕੋਲ ਚੱਲਦੇ ਆਂ, ਪੁੱਛੋ ਉਹਨਾਂ ਨੂੰ, ਬੇਨਤੀ ਕਰਾਂਗੇ। ਤਾਂ ਗੁਰੂ ਪਿਆਰਿਓ, ਜਿਸ ਵੇਲੇ ਇਹ ਪਹਿਲਾਂ ਬਾਬਾ ਨੰਦ ਸਿੰਘ ਜੀ ਕੋਲ ਗਏ, ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਅਸੀਂ ਤਾਂ ਕੁਛ ਨਹੀਂ ਕਿਹਾ ਭਾਈ, ਤੁਸੀਂ ਗੱਡੀ ਮੋੜਤੀ, ਅਸੀਂ ਮੋੜ ਕੇ ਲੈ ਗਏ, ਅਸੀਂ ਤਾਂ ਕੁਛ ਨਹੀਂ ਕਿਹਾ। ਤਾਂ ਗੁਰੂ ਪਿਆਰਿਓ, ਫਿਰ ਉਹ ਕਹਿਣ ਲੱਗੇ ਵੀ ਚਲੋ ਇਹਨਾਂ ਦੇ ਗੁਰੂ ਕੋਲ ਚੱਲਦੇ ਆਂ। ਤੇ ਇਧਰ ਬਾਬਾ ਨੰਦ ਸਿੰਘ ਜੀ ਵੀ ਕੁਦਰਤੀ ਆਏ ਨਾ, ਤੇ ਉਧਰੋਂ ਉਹ ਵੀ ਉਸ ਨੂੰ ਗੱਡੀ 'ਚ ਪਾ ਕੇ ਲੈ ਆਏ। ਗੱਡੀ 'ਚ ਬਾਹਰ ਖੜੇ ਪਹਿਲਾਂ ਆਗਿਆ ਮੰਗਦੇ ਆ ਮਿਲਣ ਦੀ, ਤੇ ਅੰਦਰ ਜਾ ਕੇ ਦੱਸਿਆ ਕਿਸੇ ਨੇ, ਬਾਬਾ ਜੀ ਉਹ ਬੇਲਦਾਰ ਜਿਹੜਾ ਨਹਿਰ ਤੇ ਡਿਊਟੀ ਕਰਦਾ ਸੀ, ਬਿਮਾਰ ਪਿਆ ਲੰਬੇ ਸਮੇਂ ਤੋਂ, ਠੀਕ ਨਹੀਂ ਹੋ ਰਿਹਾ। ਕਿਹੜਾ ਬੇਲਦਾਰ? ਜਿਹਨੇ ਉਹ ਬਾਬਾ ਨੰਦ ਸਿੰਘ ਜੀ ਦੀ ਗੱਡੀ ਮੋੜ ਦਿੱਤੀ ਸੀ। ਅੱਛਾ, ਉਹ ਹਲੇ ਜਿਉਂਦਾ ਹੀ ਆ, ਮਰਿਆ ਨਹੀਂਗਾ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉੱਥੇ ਹੀ ਪਿਆ, ਬਾਹਰ ਹੀ ਮਰ ਗਿਆ, ਉਹਨੂੰ ਦਰਸ਼ਨ ਵੀ ਪ੍ਰਾਪਤ ਨਹੀਂ ਹੋਏ ਮਹਾਂਪੁਰਸ਼ਾਂ ਦੇ। ਇਹ ਤਾਂ ਹੈ ਮਹਾਂਪੁਰਸ਼ਾਂ ਦੇ, ਸਾਧੂਆਂ ਦੇ ਐਂਟੀ ਚੱਲਣ ਵਾਲਿਆਂ ਦਾ ਹਾਲ। ਪਰ ਜਿਹੜੇ ਸਾਧੂਆਂ ਦੇ ਨਾਲ ਮਿਲ ਜਾਂਦੇ ਆ, ਉਹਨਾਂ ਦੇ ਮੁਤਾਬਕ ਚੱਲਦੇ ਆ, ਉਹਨਾਂ ਦੇ ਬਚਨ ਮੰਨਦੇ ਆ, ਉਹਨਾਂ ਦੇ ਸਾਰੇ ਰੋਗ ਹੰਕਾਰ ਆਦਿ ਮਿਟ ਜਾਂਦੇ ਆ। ਹਉਮੈ ਦੀਰਘ ਰੋਗ ਹੈ ਦਾਰੂ ਪੀ ਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਸੋ ਇਸ ਕਰਕੇ ਸਾਧੂਆਂ ਕੋਲੋਂ ਗੁਰਮੰਤਰ ਲੈ ਕੇ, ਭਾਵ ਗੁਰਮੁਖਾਂ ਦੀ ਸੰਗਤ ਕਰਕੇ ਜਦੋਂ ਨਾਮ ਜਪਦੇ ਆ, ਤਾਂ ਸਾਡੇ ਸਰੀਰ ਦੇ ਆਧੀ, ਵਿਆਧੀ, ਉਪਾਧੀ ਤਿੰਨੇ ਹੀ ਰੋਗਾਂ ਦਾ ਖਾਤਮਾ ਹੋ ਜਾਂਦਾ ਹੈ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਸਾਧ ਕੇ ਸੰਗ ਮਿਟੈ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਪਰ ਐਸੇ ਬਖਸ਼ੇ ਹੋਏ ਸਾਧੂਆਂ ਦੀ ਸੰਗਤ ਭਾਗਾਂ ਤੋਂ ਬਗੈਰ ਨਹੀਂ ਹੁੰਦੀ। ਸੰਜੋਗਾਂ ਨਾਲ ਹੀ ਐਸੇ ਸਾਧੂਆਂ ਦੀ ਸੰਗਤ ਮਿਲਦੀ ਆ। ਇਹ ਸੀ ਸੱਤਵਾਂ ਪਦਾ ਸੰਪੂਰਨ ਹੋਇਆ।
ਅੱਗੇ ਗੁਰੂ ਪਿਆਰਿਓ, ਅੱਠਵਾਂ ਪਦੇ ਦੀ ਆਰੰਭਤਾ ਹੁੰਦੀ ਹੈ। ਸਾਧ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਣੈ ਤੇਤਾ ਬਖਿਆਨੈ। ਇਹ ਸੱਤਵੀਂ ਅਸ਼ਟਪਦੀ ਦੇ ਅੱਠਵੇਂ ਪਦੇ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਹੁਣ ਇੱਥੇ ਰੋਕਣ ਦੀ ਆਗਿਆ ਬਖਸ਼ੋ, ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।